ਸਿੱਖ ਨੌਜਵਾਨ ਸੇਵਾ ਸੁਸਾਇਟੀ ਅਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚੁਪਹਿਰਾ ਪਰਿਵਾਰ ਦੇ ਮੁੱਖ ਸੇਵਾਦਾਰ ਸਰਦਾਰ ਮਨਜਿੰਦਰ ਸਿੰਘ ਆਹੂਜਾ ਦੀ ਅਗਵਾਈ ਹੇਠ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਸਥਾਨ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੀ ਅੱਠ ਦਿਨਾਂ ਦੀ ਯਾਤਰਾ ਦਾ ਪ੍ਰੋਗਰਾਮ ਉਲੀਕਿਆ ਗਿਆ। ਯਾਤਰਾ ਦੌਰਾਨ ਤਖਤ ਸ੍ਰੀ ਹਜ਼ੂਰ ਸਾਹਿਬ ਜੀ ਦੇ ਦਰਸ਼ਨਾਂ ਤੋਂ ਇਲਾਵਾ ਗੁਰਦੁਆਰਾ ਨਾਨਕ ਝੀਰਾ, ਬਿਦਰ, ਕਰਨਾਟਕਾ ਅਤੇ ਮਹਾਰਾਸ਼ਟਰ ਦੇ ਲੋਕਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਵਾਏ ਜਾਣਗੇ। ਗਿਆਨੀ ਹਰਦੀਪ ਸਿੰਘ ਜੀ ਨੇ ਸਤਿਗੁਰੂ ਦੇ ਚਰਨਾਂ 'ਚ ਅਰਦਾਸ ਕਰਕੇ ਇਸ ਜਥੇ ਨੂੰ ਗੁਰਦੁਆਰਾ ਗੁਰੂ ਸਾਗਰ ਸਲੇਮ ਟਾਬਰੀ ਲੁਧਿਆਣੇ ਤੋਂ ਰਵਾਨਗੀ ਦਿੱਤੀ। ਵਿਸ਼ੇਸ਼ ਤੌਰ ਤੇ ਮਾਤਾ ਵਿਪਨ ਕੌਰ ਜੀ ਅਤੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਪੁਰਾਣੀ ਸਬਜ਼ੀ ਮੰਡੀ ਦੇ ਮੁੱਖ ਸੇਵਾਦਾਰ ਬਾਬਾ ਅਜੀਤ ਸਿੰਘ ਜੀ ਨੇ ਜਥੇ ਨੂੰ ਯਾਤਰਾ ਦੇ ਲਈ ਲੁਧਿਆਣੇ ਤੋਂ ਰਵਾਨਗੀ ਦਿੱਤੀ ਹੈ। ਸਿੱਖ ਨੌਜਵਾਨ ਸੇਵਾ ਸੁਸਾਇਟੀ ਅਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੁਪਹਿਰਾ ਪਰਿਵਾਰ ਦੇ ਮੁੱਖ ਸੇਵਾਦਾਰ ਸਰਦਾਰ ਮਨਜਿੰਦਰ ਸਿੰਘ ਆਹੂਜਾ ਨੇ ਦੱਸਿਆ ਕਿ ਯਾਤਰਾ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਅਤੇ ਮਾਤਾ ਵਿਪਨ ਕੌਰ ਜੀ ਦੇ ਅਸੀਸਾਂ ਸਦਕਾ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੇ ਦਰਸ਼ਨਾਂ ਨੂੰ ਕਰਨ ਜਾ ਰਹੀ ਹੈ। ਸ- ਸਾਰੀ ਸੰਗਤ ਸ਼ਬਦ ਕੀਰਤਨ ਪਾਠ ਕਰਦਿਆਂ ਯਾਤਰਾ ਦਾ ਆਨੰਦ ਲੈਣ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਨਿੰਦਰ ਸਿੰਘ ਊਜਾ, ਮੁੱਖ ਸੇਵਾਦਾਰ, ਸਿੱਖ ਨੌਜਵਾਨ ਸੇਵਾ ਸੁਸਾਇਟੀ ਅਤੇ ਚੁਪਹਿਰਾ ਪਰਿਵਾਰ। ਸਿੱਖ ਨੌਜਵਾਨ ਸੇਵਾ ਸੁਸਾਇਟੀ ਅਤੇ ਚੁਪਹਿਰਾ ਪਰਿਵਾਰ ਵੱਲੋਂ ਚੌਦ੍ਹਵੀਂ ਯਾਤਰਾ ਸੱਚਖੰਡ ਸ੍ਰੀ ਹਜੂਰ ਸਾਹਿਬ, ਤਕਰੀਬਨ ਚੌਦਾਂ ਸਾਲਾਂ ਤੋਂ ਗੁਰੂ ਦੀ ਕਿਰਪਾ ਨਾਲ ਇਹ ਰੇਲ ਗੱਡੀ ਰਾਹੀਂ ਅਸੀਂ ਹਜੂਰ ਸਾਹਿਬ ਯਾਤਰਾ ਲੈ ਕੇ ਜਾਂਦੇ ਹਾਂ ਤੇ ਇਸ ਵਾਰੀ ਲੁਧਿਆਣੇ ਸ਼ਹਿਰ ਤੋਂ ਟਿਕਟਾਂ ਨਾ ਮਿਲਣ ਕਰਕੇ ਧੂਰੀ ਤੋਂ ਟ੍ਰੇਨ ਫੜ ਰਹੇ ਹਾਂ। ਸਾਡੀ ਸ਼ਾਮ ਦੀ ਟ੍ਰੇਨ ਹੈ ਤੇ ਉੱਥੇ ਜਾ ਕੇ ਅਸੀਂ ਸੱਚਖੰਡ, ਨਾਨਕ ਝੀਰਾ ਅਤੇ ਲੋਕਲ ਗੁਰਦੁਆਰਿਆਂ ਦੇ ਸੰਗਤਾਂ ਨੂੰ ਦਰਸ਼ਨ ਕਰਾਈਦੇ ਹੈ ਤੇ ਗੁਰੂ ਦੀ ਕਿਰਪਾ ਨਾਲ ਇਹ ਯਾਤਰਾ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਜੀ ਦੀਆਂ ਪ੍ਰੇਰਣਾ, ਮਹਾਂਪੁਰਸ਼ਾਂ ਦੀਆਂ ਅਤੇ ਸਤਿਕਾਰਯੋਗ ਮਾਤਾ ਵਿਪਨਪ੍ਰੀਤ ਕੌਰ ਜੀ ਦੀਆਂ ਅਸੀਸਾਂ ਸਦਕਾ ਇਹ ਤਕਰੀਬਨ ਚੌਦਾਂ ਸਾਲ ਤੋਂ ਯਾਤਰਾ ਜਾਰੀ ਹੈ ਤੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ, ਤਕਰੀਬਨ ਤੁਸੀਂ ਸਮਝ ਲਓ ਵੀ ਇਹ ਹਫਤੇ ਦਸ ਦਿਨ ਤੋਂ ਤਿੰਨ ਚਾਰ ਸੌ ਸੀਟਾਂ ਅਸੀਂ ਮੋੜੀਆਂ ਨੇ, ਕਿਉਂਕਿ ਸਾਡਾ ਅਸੀਂ ਇੱਕੋ ਹੀ ਮਨੋਰਥ ਰੱਖਿਆ, ਸੌ ਸਵਾ ਸੌ ਸੰਗਤ ਨੂੰ ਲਿਜਾਣਾ, ਬਹੁਤੀ ਸੰਗਤ ਨਹੀਂ ਲਿਜਾਈਦੀ ਤਾਂ ਜੋ ਅਰੇਂਜਮੈਂਟ ਹੋ ਜਾਵੇ। ਰਸਤੇ 'ਚ ਵੀ ਸੰਗਤਾਂ ਦੇ ਲੰਗਰ ਪਾਣੀ ਦੇ ਪ੍ਰਬੰਧ, ਚਾਹ ਪਾਣੀ ਦੇ ਸਾਰੇ ਪ੍ਰਬੰਧ, ਗੁਰੂ ਦੀ ਕਿਰਪਾ ਨਾਲ ਸਾਰੀਆਂ ਸੰਗਤਾਂ ਦਾ ਸਾਰਾ ਪ੍ਰਬੰਧ ਮਹਾਰਾਜ ਦੀ ਕਿਰਪਾ ਨਾਲ।
ਸਰ, ਕਿੰਨੇ ਦਿਨ ਦਾ ਟੂਰ ਹੈ ਤੇ ਕਿੰਨੇ ਯਾਤਰੀ ਜਾ ਰਹੇ ਨੇ?
ਇਹ ਅੱਠ ਦਿਨ ਦਾ ਪ੍ਰੋਗਰਾਮ ਹੈ ਸਾਰਾ। ਅੱਜ ਮੰਗਲਵਾਰ, ਅਗਲੇ ਮੰਗਲਵਾਰ ਸਾਡੀ ਵਾਪਸੀ ਹੈ ਤੇ ਤਕਰੀਬਨ ਸੌ ਸਵਾ ਸੌ ਸੰਗਤ ਹੈ ਸਾਡੇ ਨਾਲ ਜਿਹੜੀ ਜਾ ਰਹੀ ਹੈ। ਅਲੱਗ-ਅਲੱਗ ਲੁਧਿਆਣਾ ਸ਼ਹਿਰ ਦੇ ਅਲੱਗ-ਅਲੱਗ ਸਥਾਨਾਂ ਤੋਂ ਸੰਗਤ ਸਾਡੇ ਨਾਲ ਜਾ ਰਹੀ ਹੈ ਤੇ ਸੰਗਤਾਂ 'ਚ ਬਹੁਤ ਉਤਸ਼ਾਹ ਉਤਸ਼ਾਹ ਹੈ। ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਜੂਨ ਦਾ ਮਹੀਨਾ ਆ ਗਿਆ ਆਉਣ ਵਾਲਾ, ਤੇ ਸਾਨੂੰ ਦੋ ਤਿੰਨ ਮਹੀਨੇ ਪਹਿਲੇ ਕੰਟੈਕਟ ਕਰਨਾ ਸ਼ੁਰੂ ਕਰ ਦਿੰਦੇ ਨੇ ਵੀ ਯਾਤਰਾ 'ਚ ਸਾਡਾ ਨਾਮ ਜ਼ਰੂਰ ਲਿਖੋ। ਤੇ ਸਾਡਾ ਵੀ ਇੱਕੋ ਹੀ ਮਨੋਰਥ ਹੁੰਦਾ ਵੀ ਸੰਗਤ ਉਹ ਲਿਜਾਣੀ ਹੈ ਜਿਹੜੀ ਨਾਮ ਜਪਦੀ ਜਾਵੇ। ਗੱਲਾਂ ਮਾਰਨ ਵਾਲੇ ਨਹੀਂ ਲਿਜਾਣੇ, ਗੱਲਾਂ ਮਾਰਨ ਵਾਲੇ ਹੋਰ ਜਥੇ ਬਥੇਰੇ ਜਾਂਦੇ ਨੇ। ਅਸੀਂ ਚੁਪਹਿਰਾ ਪਰਿਵਾਰ ਵੱਲੋਂ ਜਾ ਰਹੇ, ਰਸਤੇ 'ਚ ਵੀ ਚੁਪਹਿਰੇ ਕੱਟਦੇ ਜਾਣਾ, ਬਾਣੀ ਪੜ੍ਹਦੇ ਜਾਣਾ, ਕੀਰਤਨ ਕਰਦੇ ਜਾਣਾ, ਕਿਉਂਕਿ ਸਾਨੂੰ ਮਹਾਂਪੁਰਸ਼ਾਂ ਵੱਲੋਂ ਸਮਾਤੀ ਇਹੀ ਹੈ।
ਵਹਿ ਪ੍ਰਗਟਿਓ ਮਰ ਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਅੱਜ ਬਹੁਤ ਹੀ ਸਨਮਾਨਿਤ ਸਤਿਕਾਰਯੋਗ ਮਾਤਾ ਵਿਪਨਪ੍ਰੀਤ ਕੌਰ ਜੀ ਪ੍ਰੇਰਨਾ ਸਦਕਾ ਸਿੱਖ ਨੌਜਵਾਨ ਸੇਵਾ ਸੁਸਾਇਟੀ ਅਤੇ ਚੌਰਾ ਜਿਹੜਾ ਚੁਪਹਿਰਾ ਪਰਿਵਾਰ ਹੈ, ਉਹ ਅੱਜ ਸ੍ਰੀ ਹਜੂਰ ਸਾਹਿਬ ਦੀ ਯਾਤਰਾ ਜਿਹੜੀ ਹੈ ਉਸ ਵਾਸਤੇ ਜਾਣ ਵਾਸਤੇ ਸੰਗਤ ਤਿਆਰ ਹੋਈ ਹੈ। ਸੰਗਤਾਂ ਨੇ ਰਲ ਮਿਲ ਕੇ ਅਰਦਾਸ ਕੀਤੀ ਹੈ, ਸਤਿਗੁਰ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਜੋਦੜੀ ਕੀਤੀ ਹੈ ਕਿ ਸੱਚੇ ਪਾਤਸ਼ਾਹ ਆਪ ਜੀ ਨੇ ਕਿਰਪਾ ਕਰਨੀ, ਰਸਤੇ ਵਿੱਚ ਹਰ ਤਰ੍ਹਾਂ ਦੀ ਸਹਾਇਤਾ ਕਰਨੀ। ਜਿਹੜੀਆਂ ਸੰਗਤਾਂ ਗੁਰਦਰਸ਼ਨ ਨੂੰ ਜਾ ਰਹੀਆਂ ਨੇ ਉਹ ਇਸੇ ਤਰ੍ਹਾਂ ਹੀ ਹੱਸਦੀਆਂ ਖੇਡਦੀਆਂ ਜਾ ਕੇ ਦਰਸ਼ਨ ਮੇਲੇ ਕਰਕੇ ਵਾਪਸੀ ਆਪੋ ਆਪਣੇ ਘਰਾਂ ਚ ਆਉਣ। ਤੋ ਸਤਿਗੁਰ ਮਿਹਰ ਕਰੇ। ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹੋਇਆ ਸਤਿਗੁਰ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਜੋਤੜੀ, ਵਿਸਰ ਨਹੀਂ ਦਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਹੋ ਹੋ। ਇਹ ਸਾਰੀ ਸੰਗਤ ਜਿਹੜੀ ਆ ਇਹ ਜਾਪ ਕਰਦੀ ਹੋਈ ਆਪ ਜੀ ਦੇ ਦਰਸ਼ਨ ਦੁਆਰਾ ਨੂੰ ਜਾ ਰਹੀ ਹੈ। ਸੋ ਆਪ ਜੀ ਨੇ ਮਿਹਰ ਕਰਨੀ, ਬਖਸ਼ਿਸ਼ ਕਰਨੀ, ਖੁਸ਼ੀਆਂ ਖੇੜੇ ਲੈ ਕੇ ਸੰਗਤ ਜਿਹੜੀ ਆ ਆਪੋ ਆਪਣੇ ਘਰੀਂ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।